ਪਰ ਅੱਜ ਤੱਕ ਦਾ ਇਤਿਹਾਸ ਹੈ, ਸਿੱਖ ਕੌਮ ਨੇ ਕਦੇ ਕਿਸੇ ਤੇ ਜ਼ੁਲਮ ਨਹੀਂ ਕੀਤਾ, ਕਦੇ ਪਹਿਲਾ ਵਾਰ ਨਹੀਂ ਕੀਤਾ। ਅਸੀਂ ਹਮੇਸ਼ਾ ਐਕਸ਼ਨ ਦਾ ਰਿਐਕਸ਼ਨ ਕਰਦੇ ਹਾਂ। ਸੂਰੀ ਨੇ ਗੰਦ ਬੋਲਿਆ ਤਾਂ ਟੰਗਿਆ, ਪਰਿਵਾਰ ਨੇ ਦੱਸਿਆ ਉਹ ਚੜ੍ਹ ਕੇ ਆਏ, ਅਗਲਾ ਦੇਗ ਤੇ ਤੇਗ ਦੇ ਸਿਧਾਂਤ ਨੂੰ ਮੰਨੀ ਬੈਠਿਆ ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ। ਅਗਲਾ ਠੋਕ ਕੇ ਪਹਿਰਾ ਦਿੰਦਾ, ਚੜ੍ਹ ਕੇ ਆਊਗਾ ਬਾਈ, ਨਿਮਰਤਾ ਨਾਲ ਆਓਗੇ ਦੇਗ ਛਕਾ ਕੇ ਭੇਜਾਂਗੇ, ਜੇ ਚੜ੍ਹ ਕੇ ਆਊਗਾ ਫਿਰ ਤਾਂ ਖੰਡਾ ਖੜਕਾਣਾ ਹੀ ਪੈਂਦਾ ਹੈ।
ਅੰਦਰ ਅੰਦਰ ਇਕੱਠੇ ਨਹੀਂ ਹੋ ਸਕਦੇ, ਜੇ ਪ੍ਰਸ਼ਾਸਨ ਚਾਹਵੇ ਤੇ ਇਸ ਤਰ੍ਹਾਂ ਨਹੀਂ ਸੀ ਇਕੱਠੇ ਹੋ ਸਕਦੇ।
ਚਾਹਵੇ ਤਾਂ ਸੂਰਜ ਨਹੀਂ ਦੇਖ ਸਕਦੇ।
ਇਕੱਠੇ ਕਰਨ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਚਾਹੁੰਦੇ ਸੀਗੇ ਭਾਈ ਸੰਦੀਪ ਸਿੰਘ ਸੰਨੀ ਦਾ। ਗੱਲ ਹੁੰਦੀ ਹੈ 3 ਸਾਲ 'ਚ ਟ੍ਰਾਇਲ ਪੂਰੇ ਹੋ ਜਾਂਦੇ ਨੇ, ਗਵਾਹੀਆਂ ਗਵੂਹੀਆਂ ਹੋ ਜਾਂਦੀਆਂ ਨੇ। ਸ਼ਾਇਦ ਉਹਨਾਂ ਦੀ ਜ਼ਮਾਨਤ ਨੇੜੇ ਨੂੰ ਲੱਗੀ ਹੋਈ ਸੀਗੀ ਵੀ ਇਹਨਾਂ ਨੇ ਬਣ ਦੇਗਾ ਵੀ ਨਵੇਂ ਬਸ ਅੱਗੇ ਵਧਾਈ ਚੱਲੋ ਵੀ ਕੱਲ੍ਹ ਨੂੰ ਕੌਮ ਇਹਨਾਂ ਦੇ ਪਿੱਛੇ ਨਾ ਲੱਗੇ। ਜਿਹੜਾ ਸਿੱਖੀ ਦੀ ਅਸਲ ਸੋਚ ਤੇ ਚੱਲੂਗਾ, ਕਿਉਂਕਿ ਸਿੱਖੀ 'ਚ ਇਹਨਾਂ ਨੇ ਭੇਖ ਬਹੁਤ ਬਣਾਤੇ ਨਾ ਬਥੇਰੇ, ਹੈ ਨਾ, ਜਿਵੇਂ ਰਸੂਲਪੁਰ ਵਰਗੇ ਉਹ ਗੱਲ ਕਰਾਰ ਦਿੱਤਾ ਬਹਿਰੂਪੀਆ, ਹੈ ਨਾ, ਵੀ ਹਾਂ ਵੀ ਇਹਨਾਂ ਪਿੱਛੇ ਲੱਗੀ ਚੱਲੋ, ਫੇਰ ਸਾਨੂੰ ਤੁਹਾਡੇ ਤੋਂ ਕੋਈ ਦਿੱਕਤ ਨਹੀਂ ਹੈਗੀ। ਉਹ ਲੇਟ ਕਰਨ ਦਾ ਇਹਨਾਂ ਦਾ ਮਤਲਬ ਕੀ ਹੁੰਦਾ ਆ, ਸੱਟਾਂ ਡਾਊਨ ਹੋ ਜਾਣਗੀਆਂ, ਠੀਕ ਹੈ, ਬਾਅਦ ਚ ਮੈਡੀਕਲ 'ਚ ਘੱਟ ਹੁੰਦਾ ਜਾਂ ਨਹੀਂ। ਵੈਸੇ ਤਾਂ ਯਾਰ ਜੇ ਚਾਹਣ ਅੱਜ ਵੀ ਮੈਡੀਕਲ ਕਰਾਉਣ ਨਾ ਉਹਦਾ, ਜਾਂ ਤਾਂ ਇਸ ਕਰਕੇ ਨਹੀਂ ਕਰਾ ਰਹੇ ਵੀ ਉਹ ਥੋੜਾ ਠੀਕ ਜਿਹਾ ਹੋ ਜੇ, ਚੱਲਣ ਜੋਗਾ ਹੋ ਜੇ, ਹੈ ਨਾ।
ਨਵਦੀਪ ਪਰੇ ਕੀ ਗੱਲ, ਮਨੁੱਖੀ ਅਧਿਕਾਰ ਹੋਰ ਪਾਸੇ ਸੀ, ਤੁਹਾਨੂੰ ਵੀ ਬਹੁਤ ਤਸ਼ੱਦਦ ਕੀਤਾ ਗਿਆ।
ਕਿਹੜੇ ਮਨੁੱਖੀ ਅਧਿਕਾਰ? 84 ਤੋਂ ਬਾਅਦ ਇਹਨਾਂ ਨੇ ਸਾਨੂੰ ਐਜ਼ ਐ ਆਤੰਕਵਾਦੀ ਰਿਪਰੈਜ਼ੈਂਟ ਕਰਤਾ ਸਾਰੀ ਦੁਨੀਆ ਦੇ ਅੰਦਰ, ਹੈਂ। ਉਹ ਟੈਗ ਲਾ ਕੇ ਸਾਡੇ ਮੁੰਡੇ ਮਾਰੇ ਗਏ 95 ਤੱਕ। ਚੋਲਾ ਪਾ ਰੱਖਿਆ ਤੁਸੀਂ, ਇਨਸਾਫ ਮਿਲ ਜੂਗਾ ਤੁਹਾਨੂੰ, ਕੋਈ ਹਿਊਮਨ ਰਾਈਟ ਮਿਲ ਜੂਗਾ ਤੁਹਾਨੂੰ, ਹੈ ਨਾ। ਫੇਰ ਭਾਈ ਤੁਸੀਂ ਬਹੁਤ ਅੰਧੇਰੇ ਵਿੱਚ ਹੋ, ਤੁਹਾਨੂੰ ਜਾਗਣ ਦੀ ਲੋੜ ਆ, ਤੁਹਾਨੂੰ ਚਾਨਣ ਦੀ ਲੋੜ ਆ। ਸਾਨੂੰ ਚਾਨਣ ਦਿਖ ਚੁੱਕਿਆ ਆ। ਆਜ਼ਾਦ ਹੋਣ ਬਿਨਾਂ ਤੁਹਾਡਾ ਕੋਈ ਹੱਲ ਨਹੀਂ ਹੈਗਾ। ਆਜ਼ਾਦ ਸੋਚ ਰੱਖੋ, ਆਜ਼ਾਦ ਸੋਚ ਰੱਖੋਗੇ।
ਪਟਿਆਲੇ ਦੀ ਕੇਂਦਰੀ ਜੇਲ੍ਹ ਦੇ ਬਿਲਕੁਲ ਸਾਹਮਣੇ ਆ ਪ੍ਰੋਟੈਸਟ ਹੋ ਰਿਹਾ ਵਾ, ਜਿਹਨੂੰ ਸੰਕੇਤਕ ਪ੍ਰੋਟੈਸਟ ਕਿਹਾ ਗਿਆ ਵਾ ਤੇ ਨਾਲ ਹੀ ਇਹ ਗੱਲ ਕਹਿ ਦਿੱਤੀ ਗਈ ਆ ਕਿ ਸੰਕੇਤਕ ਪ੍ਰੋਟੈਸਟ ਆ, ਜੇ ਪ੍ਰਸ਼ਾਸਨ ਵੱਲੋਂ ਸੰਦੀਪ ਸਿੰਘ ਸੰਨੀ ਦੀ ਮੁਲਾਕਾਤ ਨਾ ਕਰਵਾਈ, ਉਹਦਾ ਹਾਲ ਚਾਲ ਬਾਰੇ ਨਾ ਪਤਾ ਲੱਗਾ ਤੇ ਅਸੀਂ ਵੱਡੇ ਪੱਧਰ ਦਾ ਪ੍ਰੋਗਰਾਮ ਉਲੀਕ ਸਕਦੇ ਹਾਂ। ਲਗਭਗ ਜੇ ਗੱਲ ਕਰੀਏ ਤੇ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਇੱਥੇ ਪਹੁੰਚੇ ਆ, ਕੁਛ ਕੁ ਨੂੰ ਛੱਡ ਕੇ ਤਕਰੀਬਨ ਤਕਰੀਬਨ ਆਪਾਂ ਗੱਲ ਕਰੀਏ ਤੇ ਪੰਜਾਬ ਦੀ ਹਰ ਜਥੇਬੰਦੀ ਪਹੁੰਚੀ ਆ। ਹਰਿਆਣੇ ਤੋਂ ਵੀ ਵੀਰ ਆ ਸਾਡੇ ਨਾਲ ਤੇ ਹਰ ਇੱਕ ਜਗ੍ਹਾ ਦੇ ਉੱਤੇ ਨੌਜਵਾਨ ਵੀਰ ਦੀ ਸ਼ਮੂਲੀਅਤ ਵੇਖ ਸਕਦੇ ਹੋ। Navdeep Singh Jalbeda ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਨਵਦੀਪ, ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ ਇੱਕ ਨੌਜਵਾਨ ਹੋਣ ਦੇ ਨਾਤੇ, ਕਿਉਂਕਿ ਸੰਦੀਪ ਸਿੰਘ ਵੱਲੋਂ ਜੋ ਕੀਤਾ ਗਿਆ ਉਸ ਤੋਂ ਬਾਅਦ ਦੇ ਵਿੱਚ ਜੋ ਘਟਨਾਕ੍ਰਮ ਵਾਪਰਿਆ?
ਸੰਦੀਪ ਸਿੰਘ ਵੱਲੋਂ ਨਹੀਂ ਕੀਤਾ ਗਿਆ, ਸੰਦੀਪ ਸਿੰਘ ਨਾਲ ਕੀਤਾ ਗਿਆ। ਮੈਂ ਕੱਟ ਕੇ ਆਇਆ 2 ਵਾਰ ਪਟਿਆਲੇ ਜੇਲ੍ਹ, ਮੈਨੂੰ ਪਤਾ ਜੀ ਅੰਦਰ ਦਾ ਸਿਸਟਮ ਕੀ ਆ, ਕਿੱਥੇ ਚੱਕੀਆਂ ਨੇ, ਕਿੱਥੇ ਬਲੋਕ ਆ, ਕਿੱਥੇ ਕੰਟੀਨ ਆ, ਕਿੱਥੇ ਗੁਰਦੁਆਰਾ ਸਾਹਿਬ ਆ। ਜੇ ਪ੍ਰਸ਼ਾਸਨ ਚਾਹੇ ਨਾ ਤਾਂ ਅਸੀਂ ਸੂਰਜ ਵੀ ਨਹੀਂ ਦੇਖ ਸਕਦੇ। ਇੱਕ ਦੂਜੇ ਦਾ ਮੇਲ ਮਿਲਾਪ ਹੋਣਾ ਤਾਂ ਬਹੁਤ ਵੱਡੀ ਗੱਲ ਹੈ। ਜੇ ਪ੍ਰਸ਼ਾਸਨ ਚਾਹੇ ਤਾਂ ਅੰਦਰ ਕੋਠੜੀਆਂ ਵੀ ਹੁੰਦੀਆਂ ਨੇ ਜਿਹਦੇ 'ਚ ਸੂਰਜ ਵੀ ਨਹੀਂ ਦਿਖਦਾ। ਚੱਕੀਆਂ ਹੁੰਦੀਆਂ ਨੇ, ਉਹ ਛੋਟੀਆਂ ਹੁੰਦੀਆਂ ਨੇ, ਹੈ ਨਾ। ਇਹ ਗੱਲ ਸ਼ਾਇਦ ਚੱਕੀਆਂ ਦੀ ਦੱਸੀ ਜਾ ਰਹੀ ਹੈ।
ਹੁਣ ਪ੍ਰਸ਼ਾਸਨ ਕਲੀਅਰ ਕਰੇ ਨਾ ਵੀ ਇਹ ਇਕੱਠੇ ਕਿਵੇਂ ਹੋਏ ਨੇ, ਠੀਕ ਹੈ। 3 ਸਾਲ ਚ ਅੱਜ ਤੱਕ ਇਹੋ ਜਿਹੀ ਕੋਈ ਰਿਪੋਰਟ ਨਹੀਂ ਆਈ ਸੰਦੀਪ ਸਿੰਘ ਸੰਨੀ ਦੀ ਵੀ ਜਿਹਨੇ ਉਹਨੇ ਕਿਸੇ ਦੇ ਹੱਥ ਵੀ ਲਾਇਆ ਹੋਇਆ, ਠੀਕ ਹੈ, ਕਿਉਂਕਿ ਉਹ ਸਿੱਖੀ ਸਿਦਕ ਤੇ ਪਹਿਰਾ ਦੇਣ ਵਾਲਾ ਨੌਜਵਾਨ ਆ, ਚੜ੍ਹਦੀ ਕਲਾ ਵਾਲਾ ਯੋਧਾ ਆ। ਉਹਨੇ ਬਾਹਰ ਵੀ ਸੂਰੀ ਨੂੰ ਜਦੋਂ ਮਾਰਿਆ ਸੀਗਾ, ਸੂਰੀ ਗੰਦ ਬੋਲਦਾ ਸੀ ਸਿੱਖਾਂ ਦੀ ਧੀਆਂ ਭੈਣਾਂ ਬਾਰੇ, ਤਾਂ ਕਰਕੇ ਉਹਨੂੰ ਗੱਡੀ ਚਾੜਿਆ ਸੀਗਾ। ਸਿੱਖ ਕੌਮ ਦਾ ਇਤਿਹਾਸ ਰਿਹਾ ਬਾਬੇ ਨਾਨਕ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਕਹਿਣਾ ਮੈਂ, ਫੇਰ ਸਾਰੇ ਡਿਸਕਸ ਵੀ ਕਰ ਲਾਂਗੇ, ਪਰ ਅੱਜ ਤੱਕ ਦਾ ਇਤਿਹਾਸ ਹੈ ਸਿੱਖ ਕੌਮ ਨੇ ਕਦੇ ਕਿਸੇ ਤੇ ਜ਼ੁਲਮ ਨਹੀਂ ਕੀਤਾ, ਕਦੇ ਪਹਿਲਾ ਵਾਰ ਨਹੀਂ ਕੀਤਾ। ਅਸੀਂ ਹਮੇਸ਼ਾ ਐਕਸ਼ਨ ਦਾ ਰਿਐਕਸ਼ਨ ਕਰਦੇ ਹਾਂ। ਸੂਰੀ ਨੇ ਗੰਦ ਬੋਲਿਆ ਤਾਂ ਟੰਗਿਆ, ਪਰਿਵਾਰ ਨੇ ਦੱਸਿਆ ਉਹ ਚੜ੍ਹ ਕੇ ਆਏ, ਅਗਲਾ ਦੇਗ ਤੇ ਤੇਗ ਦੇ ਸਿਧਾਂਤ ਨੂੰ ਮੰਨੀ ਬੈਠਿਆ ਜਿਹੜਾ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ, ਅਗਲਾ ਠੋਕ ਕੇ ਪਹਿਰਾ ਦਿੰਦਾ। ਚੜ੍ਹ ਕੇ ਆਊਗਾ ਬਾਈ, ਨਿਮਰਤਾ ਨਾਲ ਆਓਗੇ ਦੇਗ ਛਕਾ ਕੇ ਭੇਜਾਂਗੇ, ਜੇ ਚੜ੍ਹ ਕੇ ਆਊਗਾ ਫਿਰ ਤਾਂ ਖੰਡਾ ਖੜਕਾਣਾ ਹੀ ਪੈਂਦਾ ਆ। ਤੇ ਹੁਣ ਪ੍ਰਸ਼ਾਸਨ ਉਹਦਾ ਨੁਕਸਾਨ ਕਰਾਉਣਾ ਚਾਹੁੰਦਾ ਸੀਗਾ ਉਹਨਾਂ ਨੂੰ ਇਕੱਠੇ ਕਰਕੇ, ਜਦੋਂ ਇਕੱਠੇ ਹੋ ਹੀ ਨਹੀਂ ਸਕਦੇ ਅੰਦਰ।
ਅੰਦਰ ਇਕੱਠੇ ਨਹੀਂ ਹੋ ਸਕਦੇ, ਜੇ ਪ੍ਰਸ਼ਾਸਨ ਚਾਹਵੇ ਤੇ ਇਸ ਤਰ੍ਹਾਂ ਨਹੀਂ ਸੀ ਇਕੱਠੇ ਹੋ ਸਕਦੇ।
ਪ੍ਰਸ਼ਾਸਨ ਚਾਹਵੇ ਤਾਂ ਸੂਰਜ ਨਹੀਂ ਦੇਖ ਸਕਦੇ।
ਫਿਰ ਇਕੱਠੇ ਕਰਨ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਚਾਹੁੰਦੇ ਸੀਗੇ ਭਾਈ ਸੰਦੀਪ ਸਿੰਘ ਸੰਨੀ ਦਾ।
ਮੈਂ ਪਹਿਲਾਂ ਵੀ ਕੁਝ ਵੀਰਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ 3 ਸਾਲ, ਜਦੋਂ ਤੁਸੀਂ ਗੱਲ ਕੀਤੀ ਨਾ ਕਿ 3 ਸਾਲ ਦਾ ਸਮਾਂ ਹੋ ਚੱਲਿਆ ਤੇ ਤਕਰੀਬਨ ਲੱਗਦਾ ਸੀ ਕਿ ਹੋ ਸਕਦਾ ਜਾਂ ਪਰੋਲ ਤੇ ਜਾਂ ਜ਼ਮਾਨਤ ਹੋ ਸਕਦੀ ਸੀ, ਸ਼ਾਇਦ ਉਹਦਾ ਕਾਰਨ ਹੀ ਲੱਗਾ।
ਇਹ ਗੱਲ ਹੁੰਦੀ ਹੈ 3 ਸਾਲ 'ਚ ਟ੍ਰਾਇਲ ਪੂਰੇ ਹੋ ਜਾਂਦੇ ਨੇ, ਗਵਾਹੀਆਂ ਗਵੂਹੀਆਂ ਹੋ ਜਾਂਦੀਆਂ ਨੇ, ਸ਼ਾਇਦ ਉਹਨਾਂ ਦੀ ਜ਼ਮਾਨਤ ਨੇੜੇ ਨੂੰ ਲੱਗੀ ਹੋਈ ਸੀਗੀ ਵੀ ਇਹਨਾਂ ਨੇ ਬਣ ਦੇਗਾ ਵੀ ਨਵੇਂ ਬਸ ਅੱਗੇ ਵਧਾਈ ਚੱਲੋ ਵੀ ਕੱਲ੍ਹ ਨੂੰ ਕੌਮ ਇਹਨਾਂ ਦੇ ਪਿੱਛੇ ਨਾ ਲੱਗੇ। ਇਹਦੇ ਬੱਚੇ ਆਪਣੇ ਜਿਹੜੇ ਸਾਨੂੰ ਸੋਚਦੇ ਪਹਿਰਾ ਤਾਂ ਇਹ ਜਿਹੇ ਉਹਦੇ ਦੇ ਦੇਣਾ ਪਊਗਾ ਨਾ ਜਿਹਨੇ ਕੌਮ ਦੀ ਪੱਗ ਸਿਰ ਤੇ ਰੱਖੀ ਦੁਬਾਰੇ। ਉਹਨਾਂ ਨੂੰ ਉਹ ਚਾਹੁੰਦੇ ਨਹੀਂ ਵੀ ਇਹੋ ਜਿਹੇ ਯੋਧੇ ਬਾਹਰ ਆਉਣ। ਹੁਣ ਬੰਦੀ ਸਿੰਘ ਕਿਉਂ ਨੇ, ਹਵਾਰਾ ਸਾਹਿਬ ਹੋ ਗਏ ਹੈ ਨਾ, ਆਪਣੇ ਜਥੇਦਾਰ ਹੋ ਗਏ, ਭਾਈ ਰਾਜੋਆਣਾ ਜੀ ਵੀ ਅੰਦਰੇ ਨੇ, ਇਸ ਜੇਲ੍ਹ 'ਚ ਨੇ ਪਟਿਆਲਾ ਦੇ, ਕਿਉਂ ਨਹੀਂ ਕੱਢਦੇ ਇਹਨਾਂ ਨੂੰ? ਵੀ ਸੋਚਦੇ ਉਹਨਾਂ ਨੂੰ ਕੋਈ ਖਤਰਾ ਨਹੀਂ ਹੈਗਾ ਕਿਸੇ ਅਖਾੜੇ ਤੋਂ, ਬਾਹਰ ਬਥੇਰੇ ਤੁਰੇ ਫਿਰਦੇ ਨੇ। ਵੀ ਜਿਹੜਾ ਇਹਨਾਂ ਦੀ ਸੋਚ ਤੇ ਚੱਲੂਗਾ ਨਾ, ਜਿਹੜਾ ਸਿੱਖੀ ਦੀ ਅਸਲ ਸੋਚ ਤੇ ਚੱਲੂਗਾ, ਕਿਉਂਕਿ ਸਿੱਖੀ 'ਚ ਇਹਨਾਂ ਨੇ ਭੇਖ ਬਹੁਤ ਬਣਾਤੇ ਨਾ ਬਥੇਰੇ ਹੈ ਨਾ, ਜਿਵੇਂ ਰਸੂਲਪੁਰ ਵਰਗੇ ਆਹੋ ਗੱਲ ਕਰਾਰ ਦਿੱਤਾ ਬਹਿਰੂਪੀਆ ਹੈ ਨਾ, ਵੀ ਹਾਂ ਵੀ ਇਹਨਾਂ ਪਿੱਛੇ ਲੱਗੀ ਚੱਲੋ, ਫੇਰ ਸਾਨੂੰ ਤੁਹਾਡੇ ਤੋਂ ਕੋਈ ਦਿੱਕਤ ਨਹੀਂ ਹੈਗੀ।
ਜੋ ਮਰਜ਼ੀ ਬੋਲੀ ਜਾਵੇ ਤੇ ਬਹਿਰੂਪੀ ਦੇ ਪਿੱਛੇ ਜੋ ਮਰਜ਼ੀ ਕਰਦੇ ਰਹੋ ਤੁਸੀਂ।
ਕਰੀ ਚੱਲੋ, ਨਜ਼ਾਰੇ ਲਓ ਆਪਣੀ ਜ਼ਿੰਦਗੀ ਦੇ, ਘੁੰਮੋ ਫਿਰੋ, ਐਸ਼ ਕਰੋ, ਨਜ਼ਾਰੇ ਲਓ ਜਿੰਨੇ ਮਰਜ਼ੀ ਹੈ ਨਾ, ਪਰ ਸਿਦਕ ਦੀ ਗੱਲ ਨਹੀਂ ਕਰਨੀ, ਰਾਜ ਦੀ ਗੱਲ ਨਹੀਂ ਕਰਨੀ, ਆਜ਼ਾਦ ਸੋਚ ਨਹੀਂ ਰੱਖਣੀ, ਵੀ ਫੇਰ ਤੁਹਾਡੇ ਨਾਲ ਉਹ ਨਾ ਉਹਨਾਂ ਦੇ ਪਿੱਛੇ ਤੁਹਾਨੂੰ ਨਹੀਂ ਅਸੀਂ ਲੱਗਣ ਦੇਵਾਂਗੇ।
ਤਸ਼ੱਦਦ ਤੁਹਾਡੇ ਤੇ ਵੀ ਬਹੁਤ ਹੋਇਆ ਸੀ, ਤੁਸੀਂ ਵੀ ਬਹੁਤ ਵਾਰੀ ਦੱਸਿਆ, ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ। ਕੀ ਲੱਗਦਾ ਜ਼ਿਆਦਾ ਤਸ਼ੱਦਦ ਹੋਣ ਦੇ ਕਾਰਨ ਹੁਣ ਮਿਲਾਇਆ ਨਹੀਂ ਜਾ ਰਿਹਾ ਜਾਂ ਜੋ ਵੀ ਪਰਿਵਾਰ ਕਹਿ ਰਿਹਾ?
ਦੇਖੋ ਗੱਲ ਉੱਥੇ ਆ ਜਾਂਦੀ ਹੈ ਨਾ ਵੀ ਹੁਣ ਆਪਾਂ ਆਏ ਕਿਉਂ ਆ ਇੱਥੇ ਹੈ ਨਾ। ਪਰਿਵਾਰ ਨੇ ਵੀਡੀਓਜ਼ ਜਾਰੀਆਂ ਕੀਤੀਆਂ ਹੈ ਨਾ ਵੀ ਬਾਈ ਨਾਲ ਤਸ਼ੱਦਦ ਬਹੁਤ ਹੋਇਆ ਭਾਈ ਸੰਦੀਪ ਸਿੰਘ ਸੰਨੀ ਨਾਲ। ਉਹ ਲੇਟ ਕਰਨ ਦਾ ਇਹਨਾਂ ਦਾ ਮਤਲਬ ਕੀ ਹੁੰਦਾ ਆ, ਸੱਟਾਂ ਡਾਊਨ ਹੋ ਜਾਣਗੀਆਂ, ਠੀਕ ਹੈ, ਬਾਅਦ ਚ ਮੈਡੀਕਲ 'ਚ ਘੱਟ ਹੁੰਦਾ ਜਾਂ ਨਹੀਂ। ਵੈਸੇ ਤਾਂ ਯਾਰ ਜੇ ਚਾਹਣ ਅੱਜ ਵੀ ਮੈਡੀਕਲ ਕਰਾਉਣ ਨਾ ਉਹਦਾ, ਜਾਂ ਤਾਂ ਇਸ ਕਰਕੇ ਨਹੀਂ ਕਰਾ ਰਹੇ ਵੀ ਥੋੜਾ ਠੀਕ ਜਿਹਾ ਹੋ ਜੇ, ਚੱਲਣ ਜੋਗਾ ਹੋ ਜੇ, ਹੈ ਨਾ।
ਨਹੀਂ, ਅੱਜ ਵੀ ਚੋਣ ਨਾ ਇਹਨਾਂ ਦੀ ਇੰਨੀ ਸੈਟਿੰਗ ਹੁੰਦੀ ਆ ਡਾਕਟਰਾਂ ਨਾਲ ਬਾਈ, ਹੈ ਨਾ, ਇਹਨਾਂ ਨੂੰ ਲੋੜ ਵੀ ਨਹੀਂ ਹੈਗੀ ਉੱਧਰ ਜਾਣ ਦੀ।
ਨਾਰਮਲ ਆ ਸਕਦੀ ਰਿਪੋਰਟ।
ਮੈਂ ਨੋਰਮਲ ਬਾਈ, ਬਹੁਤ ਗੰਦ ਹੈ ਇੱਥੇ ਦੇ ਕਾਨੂੰਨ, ਇੱਥੇ ਦੇ ਸਿਸਟਮ ਦੇ ਅੰਦਰ ਸਿਰਫ ਦਰਿੰਦਗੀ ਹੈ, ਇੱਥੇ ਇਨਸਾਫ ਨਹੀਂ ਹੈ, ਕੋਈ ਇਨਸਾਫ ਨਹੀਂ ਹੈਗਾ।
ਮਨੁੱਖੀ ਅਧਿਕਾਰਾਂ ਦਾ ਵਾਸਤਾ ਪਾਇਆ ਜਾਂਦਾ, ਕਿਹਾ ਜਾਂਦਾ, ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ, ਉਹ ਕਿੱਥੇ ਚੱਲ ਜਾਂਦਾ? ਨਵਦੀਪ ਬਾਰੇ ਕੀ ਗੱਲ, ਮਨੁੱਖੀ ਅਧਿਕਾਰ ਹੋਰ ਪਾਸੇ ਸੀ, ਤੁਹਾਨੂੰ ਵੀ ਬਹੁਤ ਤਸ਼ੱਦਦ ਕੀਤਾ ਗਿਆ।
ਕਿਹੜੇ ਮਨੁੱਖੀ ਅਧਿਕਾਰ? 84 ਤੋਂ ਬਾਅਦ ਇਹਨਾਂ ਨੇ ਸਾਨੂੰ ਐਜ਼ ਐ ਆਤੰਕਵਾਦੀ ਰਿਪਰੈਜ਼ੈਂਟ ਕਰਤਾ ਸਾਰੀ ਦੁਨੀਆ ਦੇ ਅੰਦਰ, ਹੈਂ। ਉਹ ਟੈਗ ਲਾ ਕੇ ਸਾਡੇ ਮੁੰਡੇ ਮਾਰੇ ਗਏ 95 ਤੱਕ। ਇਹਨਾਂ ਨੇ ਖਤਮ ਕਰਨਾ ਭਾਈ ਤੁਹਾਨੂੰ, ਠੀਕ ਹੈ। ਕੋਈ ਇੱਥੇ ਹਿਊਮਨ ਰਾਈਟ ਨਹੀਂ ਹੈਗਾ ਸਿੱਖਾਂ ਵਾਸਤੇ, ਠੀਕ ਹੈ, ਕੋਈ ਇੱਥੇ ਇਨਸਾਫ ਨਹੀਂ ਹੈਗਾ ਸਿੱਖਾਂ ਵਾਸਤੇ। ਜੇ ਤੁਸੀਂ ਹਜੇ ਵੀ ਕੋਈ ਚੋਲਾ ਪਾ ਰੱਖਿਆ, ਤੁਸੀਂ ਇਨਸਾਫ ਮਿਲ ਜੂਗਾ ਤੁਹਾਨੂੰ, ਕੋਈ ਹਿਊਮਨ ਰਾਈਟ ਮਿਲ ਜੂਗਾ ਤੁਹਾਨੂੰ, ਹੈ ਨਾ, ਫੇਰ ਭਾਈ ਤੁਸੀਂ ਬਹੁਤ ਅੰਧੇਰੇ ਵਿੱਚ ਹੋ। ਤੁਹਾਨੂੰ ਜਾਗਣ ਦੀ ਲੋੜ ਆ, ਤੁਹਾਨੂੰ ਚਾਨਣ ਦੀ ਲੋੜ ਆ। ਸਾਨੂੰ ਉਹ ਚਾਨਣ ਦਿਖ ਚੁੱਕਿਆ ਆ। ਆਜ਼ਾਦ ਹੋਣ ਬਿਨਾਂ ਤੁਹਾਡਾ ਕੋਈ ਹੱਲ ਨਹੀਂ ਹੈਗਾ। ਆਜ਼ਾਦ ਸੋਚ ਰੱਖੋ, ਆਜ਼ਾਦ ਸੋਚ ਰੱਖੋਗੇ ਤਾਂ ਸੰਘਰਸ਼ ਕਰੋਗੇ, ਜਨਮ ਮਰਨ ਵਾਲੇ ਖਾੜੇ ਚੋਂ ਪਾਸੇ ਹੋ ਜਾਓਗੇ, ਮੌਤ ਦਾ ਡਰ ਨਿਕਲ ਜਾਊਗਾ, ਅੰਦਰੋਂ ਗੁਲਾਮੀ ਨਿਕਲ ਜਾਊਗੀ। ਅਸੀਂ ਤਾਂ ਸਵੇਰੇ ਅਰਦਾਸ ਕਰਕੇ ਨਿਕਲਦੇ ਹਾਂ, ਪ੍ਰਸ਼ਾਸਨ ਕੱਲ੍ਹ ਦਾ ਮਾਰਦਾ ਅੱਜ ਮਾਰੇ, ਅਸੀਂ ਤਾਂ ਇਹਨਾਂ ਰਾਹਾਂ ਤੇ ਤੁਰ ਪਏ।
ਨਵਦੀਪ, 80 ਤੋਂ 90 ਦਹਾਕੇ ਵੀ ਇਹੋ ਜਿਹਾ ਸੀ ਕਿ ਤੁਹਾਡੇ ਵਰਗੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰਤਾ ਜਾਂਦਾ ਸੀ। ਤਸ਼ੱਦਦ ਜੋ ਤੇਰੇ ਨਾਲ ਹੋਇਆ, ਤੂੰ ਵੀ ਦੱਸਿਆ ਸੀ ਕਿ ਮੇਰੇ ਨਾਲ ਬਹੁਤ ਤਸ਼ੱਦਦ ਹੋਇਆ, ਪਰ ਜੋ ਉਹ ਤਸ਼ੱਦਦ ਸੀ ਉਹ ਭਿਆਨਕ ਤਸ਼ੱਦਦ, ਤੇ ਉਹ ਮੁਲਾਜ਼ਮਾਂ ਨੂੰ ਮੁਲਜ਼ਮ ਬਣ ਗਏ ਆ ਇਸ ਟਾਈਮ ਦੇ ਉੱਤੇ। ਅੱਜ ਵੀ ਜਿਹੜੇ ਸੂਬੇ ਦੀ ਕੁੱਟਮਾਰ ਦਾ ਜ਼ਿਕਰ ਹੋ ਰਿਹਾ, ਉਹਨੇ ਬਹੁਤ ਕਹਿਰ ਢਾਇਆ, ਖਾਸ ਕਰਕੇ ਕੌਮ ਤੇ, ਸਾਡੀਆਂ ਧੀਆਂ ਭੈਣਾਂ ਤੇ ਬੇਅਦਬੀਆਂ ਕੀਤੀਆਂ ਉਹਨਾਂ ਦਿਨਾਂ ਦੇ ਵਿੱਚ, ਜ਼ਿਆਦਤੀਆਂ ਕੀਤੀਆਂ। ਉਹਨਾਂ ਮੁਲਾਜ਼ਮਾਂ ਨੇ ਫੀਤੀਆਂ ਲਾਉਣ ਦੀ ਖਾਤਰ ਕਿੱਥੋਂ ਤੱਕ ਕੁਕਰਮ ਕੀਤੇ ਕਿ ਫੀਤੀਆਂ ਦੀ ਖਾਤਰ ਸਾਡੀ ਨੌਜਵਾਨ ਪੀੜ੍ਹੀ ਗਰਕ ਕਰਤੀ। ਅੱਜ ਉਹ ਮੁਲਜ਼ਮ ਬਣੇ ਆ, ਮੁਲਜ਼ਮ ਬਣਨ ਤੋਂ ਬਾਅਦ ਉਹ ਜੇਲ੍ਹ ਚ ਆਉਂਦੇ ਆ ਤੇ ਸੰਦੀਪ ਸਿੰਘ ਸੰਨੀ ਨਾਲ ਟੱਕਰਾ।
ਸਾਡੀ ਸਾਰੀ ਨਾ ਆਸ ਆ ਜਿਹੜੀ ਉਹ ਵਾਹਿਗੁਰੂ ਤੇ ਆ। ਅਸੀਂ ਸੱਚੇ ਆ ਨਾ ਅਸੀਂ, ਉਹ ਇਨਸਾਫ ਕਰ ਰਿਹਾ। ਦੇਖ ਆ ਸਜ਼ਾ ਭੁਗਤ ਰਹੇ ਨੇ, ਲੇਟ ਹੋ ਗਈ ਸਜ਼ਾ ਪਰ ਭੁਗਤ ਰਹੇ ਨੇ, ਹੈ ਨਾ। ਜਿਨ੍ਹਾਂ ਨੇ ਕੱਲ੍ਹ ਸੰਦੀਪ ਸੰਨੀ ਦੇ ਹੱਥ ਲਾਇਆ ਹੋਣਾ, ਉਹਨਾਂ ਨੂੰ ਵੀ ਸੋਚਣ ਦੀ ਲੋੜ ਆ ਵੀ 50,000 ਲੱਖ ਰੁਪਏ ਦੀ ਸੈਲਰੀ ਤੁਹਾਡੇ ਵਾਸਤੇ ਸਭ ਕੁਝ ਹੋ ਗਈ। ਸੂਰੀ ਤੁਹਾਡੀਆਂ ਧੀਆਂ ਭੈਣਾਂ ਨੂੰ ਗਲਤ ਨਹੀਂ ਬੋਲਦਾ ਸੀ। ਜਿਹੜੇ ਅੰਦਰ ਪੁਲਿਸ ਮੁਲਾਜ਼ਮ ਬੰਦ ਨੇ, ਉਹਨਾਂ ਨੇ ਤੁਹਾਡੀ ਕੌਮ ਦੇ ਬੱਚੇ ਨਹੀਂ ਮਾਰੇ, ਜਿਹੜਾ ਤੁਸੀਂ ਅੱਜ ਸਾਥ ਦੇ ਰਹੇ ਹੋ। ਸਾਡੀ ਡੋਰ ਵਾਹਿਗੁਰੂ ਦੇ ਹੱਥ 'ਚ ਆ। ਇਹ ਸਾਨੂੰ ਸਾਰਿਆਂ ਨੂੰ ਵੀ ਖਤਮ ਕਰ ਦੇਣਗੇ ਨਾ ਇੱਥੋਂ, ਜਿਹੜੇ 'ਚ ਲੱਗੇ ਹੋਏ ਨੇ, ਜਿਵੇਂ ਹੁਣ ਪਾਣੀ ਨਾਲ ਮਾਰਨ ਤੇ ਲੱਗੇ ਹੋਏ ਨੇ, ਪਹਿਲਾਂ ਨਸ਼ਿਆਂ ਰਾਹੀਂ, ਫਿਰ ਇੱਥੋਂ ਪ੍ਰਵਾਸ ਕਰਕੇ, ਹੈ ਨਾ, ਵੀ ਇਹ ਕਬਜ਼ਾ ਛੱਡਣ ਇਸ ਧਰਤੀ ਦੇ ਉੱਤੇ, ਹੈ ਨਾ। ਪਰ ਸਾਨੂੰ ਪਤਾ ਸਾਡੇ ਅੱਜ ਵੀ 50 ਤੋਂ 60 ਲੱਖ ਸਿੱਖ ਸਾਡੇ ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਫਿਰ ਉਹ ਆਉਣਗੇ ਚੜ੍ਹ ਕੇ।
ਠੀਕ ਹੈ, ਅਸੀਂ ਤਾਂ ਕਹਿੰਦੇ ਆ ਮਾਰੋ, ਅਸੀਂ ਤਾਂ ਕਹਿੰਦੇ ਆ ਮਾਰੋ, ਤੁਸੀਂ ਕਿੰਨਾ ਕੁ ਮਾਰਦੇ, ਦੁਨੀਆ ਦੇਖ ਰਹੀ ਆ, ਠੀਕ ਹੈ, ਵਾਹਿਗੁਰੂ ਦੇਖ ਰਿਹਾ ਆ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਦੁਨੀਆ ਤੇ ਰਾਜ ਕਰਨਾ ਸੀ, ਠੀਕ ਹੈ, ਆਕੀ ਰਹੇ ਨਾ ਕੋਈ ਵੀ ਸੱਚ ਦਾ ਰਾਜ ਕਰਨਾ, ਸਮਾਨਤਾ ਦਾ ਰਾਜ ਕਰਨਾ, ਬਰਾਬਰਤਾ ਦਾ ਰਾਜ ਕਰਨਾ ਆ। ਕਿਸੇ ਨਾਲ ਜ਼ੁਲਮ ਨਹੀਂ ਹੋਊਗਾ, ਸਾਰੇ ਧਰਮਾਂ ਨੂੰ ਇੱਕ ਨਜ਼ਰ ਨਾਲ ਦੇਖਾਂਗੇ, ਠੀਕ ਹੈ, ਸਾਰਿਆਂ ਨੂੰ ਇਨਸਾਫ ਮਿਲੂਗਾ, ਜਿਹਨੂੰ ਹਿਊਮਨ ਰਾਈਟ ਕਹਿੰਦੇ ਨੇ। ਇਹ ਰਾਜ ਅਸੀਂ ਕਰਕੇ ਦਿਖਾਇਆ ਮਹਾਰਾਜਾ ਰਣਜੀਤ ਸਿੰਘ ਦੀ ਹੱਥੀ। ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ, ਜਦੋਂ ਅੰਗਰੇਜ਼ ਨਾ ਯਮਨਾ ਤੋਂ ਇੱਧਰ ਆਉਂਦੇ ਸੀ ਨਾ, ਫਸਲਾਂ ਲੈਦੀ ਉਹ ਲਿਸ਼ਕਦੀਆਂ ਸੀਗੀਆਂ। ਉਧਰ ਲੋਕਾਂ ਨੂੰ ਪੁੱਛਿਆ ਜਾਂਦਾ ਸੀਗਾ ਨਾ, ਕਹਿੰਦੇ ਜਾਤ ਪਾਤ ਹੈਗੀ ਇੱਥੇ? ਕਹਿ ਰਹੇ ਇੱਥੇ ਕੋਈ ਜਾਤ ਪਾਤ ਨਹੀਂ ਹੈਗੀ, ਕਿਉਂਕਿ ਸਿੱਖੀ ਦੇ ਅੰਦਰ ਕੋਈ ਜਾਤ ਪਾਤ ਹੋ ਹੀ ਨਹੀਂ ਸਕਦੀ ਕਦੇ ਵੀ। ਤੇ ਕਹਿੰਦੇ ਕੋਈ ਧਰਮ ਨੂੰ ਲੈ ਕੇ ਵਿਤਕਰਾ? ਕਹਿ ਰਹੇ ਨਾ, ਧਰਮ ਦਾ ਅੱਛਾ ਗਿਆਨ ਦਿੱਤਾ ਜਾਂਦਾ। ਹਿੰਦੂਆਂ ਨੂੰ ਕਿਹਾ ਜਾਂਦਾ ਆਪਣੇ ਵੇਦ ਪੜ੍ਹੋ, ਜਾਤਾਂ ਪਾਤਾਂ 'ਚ ਨਹੀਂ ਪੈਣਾ। ਮੁਸਲਮਾਨਾਂ ਨੂੰ ਕਿਹਾ ਜਾਂਦਾ ਵੀ ਭਾਈ ਆਪਣੇ ਅੱਲਾ ਨੂੰ ਯਾਦ ਕਰੋ, ਕਿਉਂਕਿ ਆਤਮਾ ਦਾ ਪਰਮਾਤਮਾ ਦਾ ਜਦੋਂ ਮੇਲ ਹੋਣਾ ਆ, ਉਹ ਨਾਮ ਜਪ ਕੇ ਹੋਣਾ ਆ। ਵੀ ਜਿਹੜੀ ਬਾਬੇ ਨਾਨਕ ਨੇ ਫਲਸਫਾ ਦਿੱਤਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਵੀ ਭਾਈ ਉਸ ਫਲਸਫੇ ਤੇ ਚੱਲਣਾ ਸਾਰਿਆਂ ਨੇ। ਫਿਰ ਵੰਡ ਕੇ ਛਕਦੇ ਸੀ, ਅਮੀਰੀ ਗਰੀਬੀ ਨਹੀਂ ਸੀਗੀ। ਕਿਉਂ ਨਹੀਂ ਸੀਗੀ ਅਮੀਰੀ ਗਰੀਬੀ? ਇਸ ਕਰਕੇ ਨਹੀਂ ਸੀਗੀ, ਜਦੋਂ ਬੰਦਾ ਦੇਖੋ ਅਮੀਰ ਬੰਦਾ ਕੀ ਹੈ, ਪੈਸੇ ਨੂੰ ਲੈ ਕੇ ਅਮੀਰ ਮੰਨਦੇ ਆ। ਜਦੋਂ ਯਾਰ ਅਸੀਂ ਉਹਨਾਂ ਦੇ ਅੰਦਰ ਸੱਚ ਭਰਤਾ ਵੀ ਭਾਈ ਵੰਡ ਕੇ ਛਕਣਾ, ਜਿਹਦੇ ਕੋਲ ਜ਼ਿਆਦਾ ਪੈਸੇ ਕਮਾ, ਉਹ ਵੀ ਕਹਿੰਦਾ ਸੀਗਾ ਯਾਰ ਉਹ ਡੋਨ ਆ,
ਅੱਜ ਹੋ ਰਿਹਾ ਅੱਜ
ਵੀ ਉਹਨੂੰ ਦੇ ਦਿੰਨੇ ਆ ਭਾਈ ਥੋੜੇ ਜਿਹੇ ਪੈਸੇ, ਹੈ ਨਾ, ਉਹ ਬਰਾਬਰਤਾ ਹੋ ਜਾਊਗੀ। ਬਰਾਬਰਤਾ ਆਊਗੀ ਕਿਵੇਂ? ਐਵੇਂ ਆਊਗੀ। ਜਿਹੜਾ ਇਹ ਪੰਜਾਬ ਦੇ ਅੰਦਰ ਗੰਦ ਪਾਇਆ ਹੋਇਆ ਹੈ ਨਾ, ਵੀ ਉਹ ਜੀ ਫਲਾਣੇ ਜਾਤ ਦਾ ਗੁਰਦੁਆਰਾ, ਢਮਕਾਣੀ ਜਾਤ ਦਾ, ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਜੀ, ਇਹਨਾਂ ਕੋਲ ਜ਼ਮੀਨਾਂ ਨੇ ਜੀ, ਇਹ ਉੱਚੇ ਹੋ ਗਏ ਜੀ ਸਿੱਖੀ 'ਚ। ਇਹੋ ਜਿਹਾ ਬਾਬੇ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਕੋਈ ਉੱਚੀ ਨੀਚ ਥੋੜੀ ਸੋਚ ਕੇ ਦਿੱਤੀ ਸੀ। ਜਿਹਨੇ ਜਿੰਨੀ ਮਿਹਨਤ ਕਰੀ ਸਾਂਭ ਗਏ, ਜਿਹਨੇ ਨਹੀਂ ਸਾਂਭੀ, ਠੀਕ ਹੈ। ਤੇ ਨਾਲੇ ਜਿਹੜੇ ਜਿਹੜੇ ਗਲਤ ਬੋਲਦੇ ਨੇ ਜੀ, ਹੈ ਨਾ, ਵਿਤਕਰਾ ਹੁੰਦਾ ਕਹਿੰਦੇ ਸਿੱਖ। ਹੁਣ ਵੀ ਦੇਖੋ ਰਸੂਲਪੁਰੀਆ ਜਿਹਾ ਬੋਲਦਾ ਸੀ, ਹੈ ਨਾ, ਐਂ ਕਰਦੇ ਨੇ। ਹਰਮੰਦਰ ਸਾਹਿਬ ਜਾਂਦੇ ਆ ਸਾਰੇ, ਅੱਜ ਤੱਕ ਰੋਕਿਆ ਕਿਸੇ ਨੇ ਮੱਥਾ ਟੇਕਣ ਤੋਂ ਕਿ ਜਾਤ ਪਾਤ? ਲੰਗਰ ਇਕੱਠੇ ਬੈਠ ਕੇ ਛਕਦੇ ਆ ਕਿ ਨਹੀਂ ਛਕਦੇ? ਫਿਰ ਹੋਰ ਕੀ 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 ਸਮਾਨਤਾ ਦਿਖਾਈਏ ਤੁਹਾਨੂੰ?
ਸਾਹਿਬ ਨੇ ਜਿੱਦਾਂ ਹੁਣ ਨਵਦੀਪ ਤੁਸੀਂ ਗੱਲ ਕੀਤੀ ਨਾ ਇਹਨਾਂ ਭੈਣ ਭਰਾਵਾਂ ਦੀ, ਸਾਡੇ ਗੁਰੂ ਕਾਲ ਵੇਲੇ ਦੀ ਕਹਾਣੀ ਹੈ, ਕਹਿੰਦੇ ਉਸ ਸਮੇਂ ਕਿ ਉਹ ਪਿੰਡ ਦੇ ਵਿੱਚ ਕੋਈ ਚੰਗੇ ਇਨਸਾਨ ਸੀ, ਉਹਨਾਂ ਕਿਹਾ ਸੀ ਕਿ ਉੱਜੜ ਜਾਓ ਇੱਥੋਂ। ਮਾੜਿਆਂ ਨੂੰ ਕਿਹਾ ਤੁਸੀਂ ਇੱਥੇ ਹੀ ਵਸ ਜਿਓ। ਉਹ ਕਹਿੰਦੇ ਕਿ ਚੰਗਿਆਂ ਨੂੰ ਉੱਜੜ ਜਾਓ ਕਹਿ ਰਹੇ ਹੋ? ਉਹ ਕਹਿੰਦੇ ਥਾਂ ਥਾਂ ਤੇ ਜਾਣਗੇ ਤੇ ਹੋਕਾ ਦੇਣਗੇ ਚੰਗਾ ਕਰਨ ਦਾ। ਤੇ ਅੱਜ ਸਾਡੇ ਬਾਹਰ ਵਿਦੇਸ਼ਾਂ 'ਚ ਬੈਠੇ ਆ, ਤੇ ਅੱਜ ਜੇ ਲੋੜ ਪਈ ਪੰਜਾਬ ਨੂੰ, ਭਾਵੇਂ ਲੋੜ ਪਈ ਹਰਿਆਣੇ ਨੂੰ, ਤੇ ਉਹਨਾਂ ਨੇ ਟਰਾਲੀਆਂ ਭਰ ਭਰ ਤੋਰਤੀਆਂ ਤੁਹਾਡੇ ਨੌਜਵਾਨਾਂ ਥਰੂ। ਮੈਂ ਤੁਹਾਡੀਆਂ ਤਸਵੀਰਾਂ ਵੇਖਦਾ ਰਹਿਣਾ ਕਿ ਵੱਡਾ ਭੰਡਾਰ ਤੁਸੀਂ ਜਮ੍ਹਾਂ ਕਰਕੇ ਰੱਖੇ ਹੋਏ ਆ ਕਿ ਕਿਦਨ ਪੰਜਾਬ ਆਵਾਜ਼ ਮਾਰੇ ਅਸੀਂ ਲੈ ਕੇ ਤੁਰ ਪਈਏ। ਜੇ ਲੋਕ ਸਾਡੇ ਵੀਰ ਭੈਣ ਭਰਾ ਬਾਹਰ ਗਏ ਆ ਤੇ ਬਹੁਤਾਤ ਦੇ ਵਿੱਚ ਪੰਜਾਬ ਬਾਰੇ ਸੋਚ ਰਹੇ ਆ।
ਸਾਰੇ ਹੀ ਸੋਚ ਰਹੇ ਆ, ਸਾਡਾ ਰਾਜ ਹੀ ਬਾਹਰ ਬੈਠਿਆ ਆ। ਜਦੋਂ ਤੱਕ ਕੌਮ ਇਹ ਗੱਲ ਨਹੀਂ ਸੋਚੂਗੀ, ਸਾਡਾ ਰਾਜ ਬਾਹਰ ਬੈਠਿਆ ਆ। ਜੀਓਪੋਲਿਟਿਕਸ ਪੜੋ, ਗੱਲਾਂ ਲੰਬੀਆਂ ਹੋ ਜਾਣਗੀਆਂ ਹਜੇ। ਬਸ ਇਹ ਆ ਵੀ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਨਾ, ਕਿਉਂਕਿ ਲੰਬੇ ਇੰਟਰਵਿਊ ਵੀ ਨਹੀਂ ਸੁਣਦੇ ਬਾਈ, ਹੈ ਨਾ। ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਸਾਡੇ ਨੇ ਸਾਡੇ ਵੱਲ ਦੇਖ ਰਹੇ ਨੇ।
ਅਗਲੀ ਰਣਨੀਤੀ
ਰਣਨੀਤੀ ਇੱਥੇ ਦੀ ਹੈ ਜੀ। ਦੇਖੋ, ਰਣਨੀਤੀ ਕੀ ਹੈ? ਗੁਰੂ ਸਾਹਿਬ ਨੇ ਕਿਹਾ ਹੱਕਾਂ ਪਿੱਛੇ ਲੜਨਾ ਹੈ, ਲੜਾਂਗੇ, ਠੀਕ ਹੈ। ਇਨਸਾਫ ਦੀ ਉਮੀਦ ਨਹੀਂ ਹੈਗੀ, ਪਰ ਲੜਨਾ ਛੱਡਦੇ ਨਹੀਂ ਹੈਗੇ। ਲੜ ਰਹੇ ਹਾਂ, ਆਪਣੀ ਖੇਤੀ ਲਈ ਵੀ ਲੜ ਰਹੇ ਹਾਂ, ਆਪਣੀ ਕੌਮ ਲਈ ਲੜ ਰਹੇ ਹਾਂ, ਆਪਣੇ ਪੰਥ ਨੂੰ ਪਿਆਰ ਕਰਦੇ ਹਾਂ। ਜਿੱਥੇ ਪੰਥ ਦੇ ਭੀੜ ਪੈਂਦੀ ਹੈ, ਪੰਥ ਕੋਲ ਆਉਂਦੇ ਹਾਂ। ਅੱਜ ਇੱਥੇ ਮੁਲਾਕਾਤ ਦਾ ਕਿਹਾ ਹੋਇਆ ਆ ਤੇ ਮੁਲਾਕਾਤ ਕਰਾਉਣਗੇ ਤਾਂ ਬਹੁਤ ਵਧੀਆ ਗੱਲ ਹੈ, ਮੈਡੀਕਲ ਹੋ ਜਾਏ ਨਾ। ਨਹੀਂ ਭਾਈ, ਲੜਾਂਗੇ, ਲੜਨ ਤੋਂ ਇਲਾਵਾ ਸਾਡੇ ਪੱਲੇ ਕੁਝ ਨਹੀਂ ਹੈਗਾ।
Navdeep Singh Jalbeda ਜੀ ਸਾਡੇ ਨਾਲ ਸੀ, ਨੌਜਵਾਨ ਆ। ਨੌਜਵਾਨ ਕਿਤੇ ਜਦੋਂ ਬਾਰਡਰ ਤੋਂ ਅੰਦਰਲੇ ਪਾਸੇ ਨੂੰ ਜਾਣੇ ਚਾਲੂ ਹੋਏ ਪੰਜਾਬ ਤੋਂ ਦਿੱਲੀ ਵਾਲੇ ਪਾਸੇ ਨੂੰ ਟਰੈਕਟਰ ਤੇ, ਉਦੋਂ ਵਾਟਰ ਕੈਨਨ ਦਾ ਮੂੰਹ ਮੋੜਿਆ ਸੀ ਇਸ ਨੌਜਵਾਨ ਨੇ। ਉਸ ਤੋਂ ਬਾਅਦ ਚਰਚਾਵਾਂ 'ਚ ਆਇਆ ਤੇ ਉਸ ਤੋਂ ਬਾਅਦ ਤਸ਼ੱਦਦ ਵੀ ਚੱਲਿਆ ਪਿੰਡ ਦੇ ਉੱਤੇ। ਉਹ ਤਸ਼ੱਦਦ ਦੀ ਅੱਜ ਵੀ ਉਹਨੇ ਕਿਹਾ ਕਿ ਮੈਂ ਇਸ ਜੇਲ੍ਹ 'ਚ ਵੀ ਰਿਹਾ ਵਾਂ, ਮੈਨੂੰ ਪਤਾ ਅੰਦਰ ਕੀ ਹੁੰਦਾ ਵਾ, ਕਿਵੇਂ ਦੇ ਸੋਰਸਸ ਵਰਤੇ ਜਾਂਦੇ ਆ, ਉਹ ਕੌਮ ਵਾਸਤੇ ਹੋਣ, ਉਹ ਦੂਜੀ ਧਿਰ ਵਾਸਤੇ ਹੋਣ, ਉਹ ਕਿਵੇਂ ਦੇ ਸੋਰਸਸ ਹੁੰਦੇ ਆ। ਵੇਖਦੇ ਆ ਹੁਣ Navdeep Singh Jalbeda ਨੇ ਗੱਲਬਾਤ ਕੀਤੀ ਆ। ਪਰਿਵਾਰ ਵੀ ਕਹਿੰਦੇ ਕਿ ਜੇ ਤੇ ਮਿਲਣ ਦੇਣਗੇ ਠੀਕ ਆ, ਨਹੀਂ ਤੇ ਜੋ ਵੀ ਪਰਿਵਾਰ ਰਣਨੀਤੀ ਉਲੀਕੇਗਾ ਅਸੀਂ ਉਸ ਦੇ ਉੱਤੇ ਫੁੱਲ ਚੜਾਵਾਂਗੇ, ਨਾਲ ਚੱਲਾਂਗੇ ਅਸੀਂ। ਕੀ ਪਰਿਵਾਰ ਦੀ ਮੁਲਾਕਾਤ ਹੁੰਦੀ ਆ ਕਿ ਇਹ ਤੋਂ ਬਾਅਦ ਦੇ ਵਿੱਚ ਸਿੱਖ ਜਥੇਬੰਦੀਆਂ ਕੋਈ ਵੱਖਰਾ ਸੰਘਰਸ਼ ਲੜਨਗੀਆਂ? ਜੁੜੇ ਰਹੋ ਅਕਾਲ ਚੈਨਲ ਦੇ ਨਾਲ, ਕੋਸ਼ਿਸ਼ ਕਰਾਂਗੇ ਇੱਥੋਂ ਦੀ ਪਲ ਪਲ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।